ਅੱਜ ਸੋਨੀ ਨੇ ਮਾਨਸਾ ਜ਼ਿਲ੍ਹੇ ਵੱਲੋਂ ਖੇਡਦੇ ਹੋਏ ਰੇਡਾਂ ਪਾਈਆਂ, ਕਿਉਂਕਿ ਰੇਡਰਾਂ ਦੀ ਘਾਟ ਸੀ ਟੀਮ 'ਚ, ਤੇ ਵੈਰੀ ਨੇ ਨਾਨ ਸਟਾਪ ਹੀ ਪਾਈਆਂ, ਜੱਫਾ ਇੱਕੋ ਹੀ ਖਾਧਾ ਤੇ ਹਰਿਆ ਮੈਚ ਮੋੜਿਆ ਪਹਿਲੇ ਰਾਊਂਡ 'ਚ। ਤੇ ਦੂਜੇ ਪਾਸੇ raja padhri ਨੇ, ਇਹ ਵੀ ਪਿੱਛੇ ਚੱਲਦੇ ਸੀ ਤੇ ਲਾ ਲਾ ਕੇ ਜੱਫੇ ਮੈਚ ਕੱਢਤਾ ਪਹਿਲੇ ਰਾਊਂਡ ਵਾਲਾ। ਦੇਖੋ।
ਆਈਏ ਘੇਰੀ, ਮੇਰਾ ਵੀਰ ਬੇਨਤੀ ਆ ਵੀ ਲੈ ਵੀ ਪ੍ਰਭ ਕਰਦੇ ਗੱਲ ਮੁੰਡੇ ਦੀ।
ਲਓ ਸੋਹਣੀ ਫੇਰ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਫੱਕਰ ਝੰਡੇ ਵਾਲਾ ਆਹ ਦੇ ਵੇਖਾਂਗੇ ਟੌਪ ਦਾ ਜਾਫੀ ਹੈ, ਪਰ ਅੜੇ ਮੈਚ ਦੇ ਵਿੱਚ ਕੌਡੀਆਂ ਪੈਣੀਆਂ ਪੈ ਰਹੀਆਂ ਨੇ। ਹਰਿਆਣੇ ਵਾਲਾ ਦੇਖ ਛੇੜ ਕੇ, ਦੇਖ ਛੇੜ ਕੇ, ਦੇਖ ਛੇੜ ਕੇ, ਪਰ ਕੌਣ ਕਾਲਾ ਤਿਆਰ ਹੈ, ਐਨ ਬਿੰਦੂ ਤਿਆਰ ਬਰ ਤਿਆਰ ਦੀਪੂ ਵਰਗੇ, ਪਰ ਇੱਧਰਲੇ ਪਾਸੇ ਆਓ ਸੋਹਣੀ ਇਸ
ਓ ਬਾਗੜੀਆਂ ਵਾਲਿਓ, ਆਇਆ ਨਜ਼ਾਰਾ ਹਜੇ ਤੇ ਸ਼ਰਬਾਤਾਂ ਨੇ। ਦਲਜੀਤ ਨਡਾਲਾ ਜੀ, ਦਲਜੀਤ ਕੰਧਾਲਾ ਜੱਟਾਂ ਵਾਲਿਆ, ਵੇਖ ਹੱਲਾ ਗੁੱਲਾ, ਆ ਜਾ ਨਿੱਕਿਆ।
ਲਓ ਸੋਹਣੀ ਫੇਰ ਕਬੱਡੀ ਪਾਉਣ ਦੇ ਲਈ ਇਸ ਵੇਲੇ ਵਾਧਾ ਹੈ ਮੇਰੇ ਮਿੱਤਰੋ। ਉਧਰ ਵੇਖੀਏ ਮੈਚ ਐਨ ਬਰਾਬਰੀ ਤੇ ਚੱਲ ਰਿਹਾ ਹੈ। ਸਕੋਰ ਬੋਰਡ ਤੇ ਨਿਗਾਹ ਮਾਰੀਏ, ਆਓ ਵੇਖਾਂਗੇ ਸੋਹਣੀ, ਸੋਹਣੀ ਤੇ ਪਿੰਦੂ, ਪਿੰਦੂ ਤੇ ਸੋਹਣੀ, ਹਰਿਆਣਾ ਤੇ ਪੰਜਾਬ, ਆਓ ਟੱਕਰ ਸਿਰੇ ਦੀ। ਜੱਗੂ ਅੱਜ ਤੇ ਜੱਗੂ ਜੱਗੂ ਹੋਈ ਪਈ ਹੈ।
ਜੱਗੂ ਬੱਲੇ ਬੱਲੇ ਕਰਵਾ ਗਿਆ ਤੇ ਸਾਹਮਣੇ ਕਹਿੰਦੇ ਲੈ ਵੀ ਸੁੱਖੀ ਪਾ ਦੇ ਕਬੱਡੀ। ਉਧਰ ਕਹਿੰਦੇ ਸਕਰੀਨ ਦੇ ਉੱਤੇ ਨਿਗਾਹ ਮਾਰੋ, ਮੈਚ ਬਿਲਕੁਲ ਬਰਾਬਰ ਆ। ਲੈ ਵੀ ਇੰਦੂ ਹਰਿਆਣੇ ਵਾਲਿਆ, ਕਹਿ ਪਹਾੜੀਏ ਨੂੰ, ਪਹਾੜੀਆ ਕਹਿ ਦੀਪੂ ਨੂੰ, ਮੁੰਡਾ ਕਿਤੇ ਭੱਜ ਨਾ ਜਾਵੇ, ਮੁੰਡਾ ਕਿਤੇ ਭੱਜ ਨਾ ਜਾਵੇ। ਹਟ ਜਾਓ ਪਿੱਛੇ, ਹਟ ਜਾਓ ਪਿੱਛੇ। ਮੈਨੂੰ ਲੱਗਦਾ, ਮੈਨੂੰ ਲੱਗਦਾ ਕਿ ਮੁੰਡਾ ਬੱਲੇ ਬੱਲੇ ਕਰਵਾ ਗਿਆ। ਲੈ ਵੀ।
ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਰੱਬ ਦੀ ਮਿਹਰ ਚਾਹੀਦੀ ਆ, ਵਾਹਿਗੁਰੂ ਦੀ ਰਜ਼ਾ ਵਿੱਚ ਬੰਦਾ ਰਵੇ ਤੇ ਦੌਰ ਨਹੀਂ ਜਾਂਦੇ। ਪ੍ਰਮਾਤਮਾ ਮਿਹਰਾਂ ਭਰਿਆ ਹੱਥ ਰੱਖੇ ਸਾਰਿਆਂ ਦੇ ਉੱਪਰ। ਆ ਤੇਜੀ ਨੇ ਕਬੱਡੀ ਪਾਈ ਹੈ, ਹੁਣ ਤੇਜੀ ਨੂੰ ਕੌਣ ਕਿਹੜਾ ਮੂਹਰੋਂ ਟੱਕਰੇਗਾ? ਆ ਪੈਂਦੀ ਹੋਈ ਰੇਡ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਏ ਇੱਥੇ ਰੱਖ।
ਏ ਤੇਰੇ ਵਾਸਤੇ ਰਹਿਣ ਚਵਾਰੇ ਉਹ ਜੱਫੇ ਵਾਲੀ ਆ ਗਿਆ।
ਹਾਲੀ ਕਹਿੰਦੇ ਸਿੱਧਵਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਬੜਾ ਵਧੀਆ ਮੁਕਾਬਲਾ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ ਕਿ ਮਿਹਰ ਬਾਬੇ ਦੀ ਆ ਪੂਰੀ, ਪਾਈਏ ਕੰਮ ਤੋਂ ਨਾ ਦੂਰੀ, ਦਿਨ ਰਾਤ ਪੂਰਾ ਜ਼ੋਰ ਲਾਈ ਜਾਂਦੇ ਆ। ਪੈਂਦੀ ਹੋਈ ਰੇਡ, ਪੱਧਰੀ ਵਾਲਾ ਫੇਰ, ਪੱਧਰੀ ਵਾਲਾ ਫੇਰ, ਕਦੇ ਉੱਧਰ ਜੱਫਾ, ਕਦੇ ਇੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ,
ਉਹ ਜੱਫੇ ਦਾ ਜੱਫਾ,
ਠਾ ਜੱਫਾ, ਨਜ਼ਾਰੇ ਜਾਈ ਜਾਂਦੇ ਆ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਆਸ਼ੂ ਨੌਜਵਾਨ ਫੇਰ ਵਾਧਾ ਹੋਇਆ, ਪਰ raja padhri ਵਾਲਾ ਪੱਧਰ ਕਰੀ ਤੁਰਿਆ ਆਉਂਦਾ, ਸਿਰਾ ਲਾਈ ਆਉਂਦਾ।
raja padhri ਵਾਲਾ ਹੈ, raja padhri ਵਾਲਾ ਹੈ। ਰਾਜਾ ਕਹਿੰਦੇ ਪੱਧਰ ਕਰ।